ਔਰ ਗੈਸਟਰਾ ਦੇ ਵਿੱਚ ਰਹ ਰਹੇ ਕਿ ਸੁਖਬੀਰ ਬੰਦੂਪੀ ਸਾਰੀ ਦੀ ਸਾਰੀ ਭਾਸ਼ਾ ਗੈਸਟਰਾ ਦੀ ਹੋ। ਉਸੇ ਹੀ ਲੇਹ ਦੇ ਵਿੱਚ ਉਸੇ ਹੀ ਲੇਹ ਦੇ ਵਿੱਚ ਉਹ ਦਬਕਾਉਂਦਾ ਦਾਬੇ ਮਾਰਦਾ। ਮੈਂ ਕਹਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਜਿਹੜੇ ਆ ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਡੋਗੇ। ਜਿਹੜਾ ਪਿਛਲਾ ਅਦਕਾਰ ਬੋਲਦਾ ਤੇਰਾ ਪਿਛਲਾ ਸੁਖਵੀਰ ਉਹਨਾਂ ਦਾ ਕਾਰ ਬੋਲਦਾ ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਂਗਸਟਰ ਜਿਹੜੇ ਫੋਟੋਆਂ ਨਾਲ ਸੁਖਵਾ ਦਉਂ ਮੈਂ ਪੰਜਾਬ ਦੇ ਲੋਕਾਂ ਔਰ ਗੈਂਗਸਟਰ ਦੇ ਵਿੱਚ ਰਹ ਰਹੇ ਕਿ ਸੁਖਵੀਰ ਪਾਦ ਵੀ ਸਾਰੀ ਦੀ ਸਾਰੀ ਭਾਸ਼ਾ ਗੈਂਗਸਟਰ ਵਾਲੀ ਬੋਲਦਾ ਉਸੇ ਹੀ ਨਗੇ ਦੇ ਵਿੱਚ ਉਸੇ ਹੀ ਨਗੇ ਦੇ ਵਿੱਚ ਉਹ ਦਬਕਾਉਂਦਾ ਦਾਬੇ ਬਾਪ ਮੈਂ ਕਹਿੰਦਾ ਹਾਂ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਜਿਹੜੇ ਆ ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਝੁਕਦੇ ਜਿਹੜਾ ਪਿਛਲਾ ਅਦਕਾਰ ਬੋਲਦਾ ਜਿਹੜਾ ਪਿਛਲਾ ਤਦ ਵੀ ਉਹਨਾਂ ਦਾ ਕਰ ਬੋਲਦਾ ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਸਟਰ ਜਿਹੜੇ ਫੋਟੋਆਂ ਨਾਲ ਕਿਦੇ ਕਿ ਕਿ ਮੱਧੂ ਖੇਡ ਤੋਂ ਲੈ ਕੇ ਅਮਨਦੀਪ ਮਲਵਾਨੀ ਤੀਵੜਾ ਰੌਕੀ ਫਾਜ਼ਲ ਦਾ ਗੋਦੀ ਬਲਾਲ ਕੁਲਦੀਪ ਮਦੂਆ ਦਾ ਸ਼ੇਰਾਂ ਖੁੱਬਨ ਸੋਨੋ ਕਕਨਾ ਲੱਖੀ ਪਟਿਆਲਾ ਜੱਗੂ ਭਗਵਾਨ ਪੁਰੀਆ ਦੇਖੋ ਇਹਨਾਂ ਦੀਆਂ ਫੋਟੋਆਂ ਆ ਇੰਨੇ ਬੰਦਿਆਂ ਦੇ ਨਾਲ ਬੰਦੇ ਜਿਹੜੀਆਂ ਅਖਬਾਰਾਂ ਦੇ ਵਿੱਚ ਇਹ ਕੋ ਮੈਂ ਕੋ ਦੋ ਚਿਲੇ ਲਾ ਲਾ ਇਹ ਉਹ ਜਿਹੜੀਆਂ ਖਬਰਾਂ ਦੇ ਵਿੱਚ ਆਈਆਂ ਇਹ ਦੇਖੋ ਸਾਰੀਆਂ ਫੋਟੋਆਂ ਨੇ ਸਭ ਇਹੋ ਜਿਹੇ ਬੰਦੇ ਨੇ ਬੰਦਿਆਂ ਨੇ ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਔਰ ਜਿਹੜੇ ਬੰਦੇ ਪੰਜਾਬ ਦੀ ਕੌਲਟਕਸ ਦੇ ਵਿੱਚ ਗੈਂਗਸਟਰ ਨੂੰ ਲੈ ਕੇ ਆਇਆ ਕਿ ਗੈਂਸਟਰ ਦੇ ਭਾਈ ਪੰਜਾਬ ਦੀ ਸਭਾ ਤੇ ਕਬਜ਼ਾ ਕੀਤਾ ਜਾਵੇ ਮੈਨੇ ਇਹ ਗੱਲ ਦੋਣਾ ਕਿ ਸਾਰੇ ਪੱਕੇ ਜੀ ਉੱਗ ਨਾ ਇੱਕ ਦਾ ਕੰਮ ਦੇਵਾਂਗੇ ਨਾ ਕਿਸੇ ਨੂੰ ਬੋਲ ਡਰਾਉਣਾ ਤੇ ਨਾ ਕਿਸੇ ਨੂੰ ਬੋਲ ਫਰਵਾਹ ਉਹ ਆਪਣੀ ਜਿਹੜੀ ਭਾਸ਼ਾ ਆ ਮੈਂ ਸਾਰਿਆਂ ਤੁਹਾਨੂੰ ਫੋਟੋ ਦਿਖਾ ਦਿਆ ਜਿਹੜੀਆਂ ਵੱਖ-ਵੱਖ ਟੈਨਟੇ ਖਵਾੜਾਂ ਚ ਲੱਗੀਆਂ ਨਿਊਜ਼ਪੇਪਰਾਂ ਚ ਲੱਗੀਆਂ ਨਿਊਜ਼ਪੇਪਰ ਜਿਹੜੇ ਟੌਪ ਦੇ ਨਿਊਜ਼ਪੇਪਰਾਂ ਉੱਤੇ ਲੱਗੀਆਂ ਇਹਨਾਂ ਦੇ ਨਾਲ ਜਨ ਜਨ ਬੱਦਾਂ ਦੇ ਸਬੰਧ ਹੋਏ ਸੋ ਉਹਨਾਂ ਦੀ ਭਾਸ਼ਾ ਵੀ ਉਹਦਾਂ ਦੀ ਹੋ ਗਈ ਜਿੱਦਾਂ ਉਹ ਲੋਕਾਂ ਤੋਂ ਰਹਿੰਦੇ ਉਦਾਂ ਹੀ ਉਹ ਬੋਲਦੇ ਸੋ ਮੈਂ ਬਦਾਂ ਦੀ ਉਸ ਪਾਛਾ ਦੀ ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ ਉਹਨਾਂ ਮਕਹਿਣਾ ਤੋਂ ਮੈਂ ਕਿ ਇੱਦਾਂ ਦਾ ਕੋਈ ਨਹੀਂ ਆ ਕਿ ਤੁਹਾਡੇ ਕੋ ਦਬਕੇ ਤੋਂ ਦਬ ਜੂਗਾ ਕੋਈ ਅਫਸਰ ਦਬ ਜੂਗਾ ਜਾਂ ਕੋਈ politcal party ਵਾਲਾ ਦਬ ਜਾਣਗੇ ਜਾਂ ਕੋ ਆਮਾ ਵੀ ਪਾਰਟੀ ਦਾ ਵਕਤ ਦਬ ਜੂਗਾ ਇਦੋਂ ਤਾਂ ਕੋਈ ਮਤ ਬੱਲੀ ਹੈ ਦਾ ਹੀ ਗਾਲੀ ਕੱਢਦੇ ਉਹ ਉਹਨੇ ਬਲੇ ਦੇਰੀ ਪਾਛਾ ਬੱਤੀ ਆ ਇਸ ਪਾਛਾ ਦੀ ਮੈਂ ਸਿੱਖੀ ਮੁੱਦਾ ਕਰਦਾ ਕਿ ਕਿਹੈਸਾ ਜਿਵੇਂ ਕਿ ਗੈਂਗਸਟਰ ਵੀ ਬਾਡੀ ਲੈਂਗੁਏਜ ਜੈਸਾ ਵਰਗੀ ਤੁਸੀਂ ਭਾਸ਼ਾ ਯੂਜ਼ ਕਰਦੇ ਹੋ ਇਹ ਤੁਹਾਨੂੰ ਮਤਲਬ ਜਿਹੜੀ ਆ ਥੋੜੀ ਬਹੁਤੀ ਤੁਹਾਨੂੰ ਸ਼ਾਰਪ ਕਰਕੇ ਕਹਿੰਦੀ ਆ ਕਿ ਤੂੰ ਕਿਹੜੇ ਰਵਾਇ ਕਰੇ ਇਹ ਵਾਅਦਾ ਕਰੋਗਾ ਅਗਰ ਸਵੇਦੀ ਜਿਹੜੇ ਵਾਅਦੇ ਤੁਸੀਂ ਪੰਜਾਬ ਦੀ ਪੌੜੀ ਤੋਂ ਪਵਾ ਦੋਗੇ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ ਬਹੁਤ ਭੈੜੇ ਹਾਲਾਤ ਵੇਖਿਆ ਉਹ ਹਾਲਾਤ ਕਿਤੇ ਪੰਜਾਬ ਵਿੱਚ ਲੰਦੇ ਸੀਗੇ ਉਸ ਸਵੇਦੀ ਕਾਲੀ ਲੀਡਰਸ਼ਿਪ ਨੇ ਜਿਹਦੇ ਤੇ ਤੁਹਾਡੇ ਪਿਤਾ ਜੀ ਸਰਦਾਰ ਪੰਗਾਸ ਸਿੰਘ ਬਾਦਲ ਦੀਵਲਸ ਉਸੇ ਜੇ ਕਾਲੀ ਦਾ ਰੂਪ ਸੀ ਕਿ ਉਹਨਾਂ ਨੇ ਇਹ ਹਵਾਵਾਂ ਪਿਆਨੇ ਕਾਰੋਸ ਤੇ ਵੀ ਕਾਲੀ ਦਾ ਨਾਮ ਲਾ ਕੇ ਤਾਂ ਪੰਜਾਬ ਵਿੱਚ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ ਕਿ ਸੋਚਿਆਗੇ ਥੋੜਾ ਜਿਹਾ ਕਦੀ ਸੋਚੋ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਬੰਦਾ ਐਸਵਾਈਐਲ ਮੈਪ ਦਾ ਜਿਹੜਾ ਇਸ਼ੂ ਸੀਗਾ ਉਹ ਦੇਵਿਲਾਂ ਦੇ ਨਾਲ ਤੁਸੀਂ ਸਮਝੌਤਾ ਕਰਕੇ ਦੇਖਿਓ ਉਹਨਾਂ ਨੂੰ ਆਪਣੇ ਹੋਟਲ ਬਣਾ ਲੈ ਕਿ ਪੰਜਾਬ ਦੇ ਪੁੱਤ ਕਿੰਨੇ ਮਰਦੇ ਕਿੰਨੇ ਪੰਜਾਬੀ ਮਰਦੇ ਕਦੀ ਸੋਚਿਆ ਕੋਈ ਪੰਜਾਬ ਨੂੰ ਫੇਰ ਅਕਸਰ ਰਾਇਕਾ ਤੜਾ ਦੋਦੇ ਕੋਈ ਫੇਰ ਚਾਉਂਦੇ ਹੋ ਕਿ ਪੰਜਾਬ ਪੰਜਾਬ ਦੇ ਮੁੰਡੇ ਜੈਕਸਨ ਬਾਜਨ ਪੰਜਾਬ ਦੇ ਮੁੰਡੇ ਖਿਆਲ ਚੁੱਕ ਲੈ ਤੇ ਪਹਿਲਾਂ ਸਭ ਧਾਗੀਆਂ ਦਿੱਤੀਆਂ ਧਾਗੀਆਂ ਆਫਨਾ ਵੇਚੀਆਂ ਪੰਜਾਬ ਦੇ ਲੋਕ ਮੂੰਹ ਨਾ ਖੋਲ ਦੇ ਰਹੇ ਬਹੁਤ ਦੁੱਖ ਦੇਖਿਆ ਆਪਣੇ ਆਪਣੇ ਲੋਕਾਂ ਨੇ ਹੁਣ ਵੀ ਸਭ ਕੋਨੇ ਚੀਜ਼ ਬਦਲ ਆ ਕੇ ਕੀਤੀ ਜਾਊਗੀ ਹੁਣ ਜਿਹੜਾ ਵੀ ਬੰਦਾ ਸਮਾਜ ਲੋਕ ਦੇ ਅੰਸਾਰ ਦਾ ਗੁੱਡ ਜਾਨ ਦਾ ਗੈਸਟਰ ਨਾਲ ਜਿਹੜਾ ਵੀ ਬੰਦਾ ਆਪਣੇ ਸੰਬੰਧ ਰੱਖੂਗਾ ਜਿਹੜੇ ਬੰਦਾ ਨਾਲ ਮਤੂਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਇਹ ਅਸੀਂ ਪਹਿਲਾਂ ਹੀ ਕਿਹਾ ਅਸੀਂ ਦੀ ਬਵਾਤ ਕਰਾਂਗੇ ਕਿ ਪੰਜਾਬ ਨੂੰ ਤੁਸੀਂ ਦਬਾਵਾ ਜਿਹੜਾ ਉਹ ਧੱਕੇ ਫੇਰ ਉੱਥੇ ਲੈ ਗੋ ਜਿੱਥੋਂ ਪੰਜਾਬ ਕਿਉਂ ਪੰਜਾਬ ਬਹੁਤ ਮੁਕੀ ਸੁਭਿਤੀ ਦੇ ਵਿੱਚੋਂ ਨਿਕਲਿਆ ਪੰਜਾਬ ਐਸੇ ਨੇ ਧੱਕੇ ਦੇ ਸਾਹ ਦੇ ਉੱਤੇ ਆ ਵਿਕਾਸ ਕਰਦੇ ਸਮਾ ਭਗਵਾਨ ਸਨਮ ਦੀ ਸਰਕਾਰ ਤੁਸੀਂ ਪੰਜਾਬ ਨੂੰ ਵਿਕਾਸ ਦੀ ਲੀਅਨ ਤੋਂ ਬਾਹਰ ਤੁੰਗੇ ਤੋਂ ਨਾ ਹੁੰਦਾ ਕਾਲਾ ਦੇ ਬੰਦਾ ਵੀ ਨਿੰਦਾ ਕਰਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਜਿਹੜਾ ਗ੍ਰਾਫ ਚੁਸਕੀਤੇ ਇੱਕ ਉਹਨਾਂ ਦੀ ਮਹੋਰ ਸੋਗਿਆ ਸੀਗਾ ਉਹਨਾਂ ਨੇ ਕਿਹਾ ਕਿ ਮੇਰੇ ਤੋਂ ਬਾਪੂ ਬਾਦਲ ਦਾ ਖੂਨ ਹੈ ਆ ਇਹ ਪੱਕੀ ਗੱਲ ਹੈ ਕਿ ਮੈਂ ਬਾਪੂ ਬਾਦਲ ਦਾ ਖੂਨ ਹੈ ਬਾਪੂ ਬਾਦਲ ਹੀ ਹੈ ਵਿਨਿਤ ਸਾਹਿਬ ਪਹਿਲਾਂ ਕਾਲੀਦਲ ਖਤਮ ਕੀਤਾ ਬਾਪੂ ਬਾਦਲ ਨੇ ਪਹਿਲਾਂ ਬਰੇ ਬਰੇ ਲੀਡਰ ਜਿਹੜੇ ਇੱਕ ਟੋਰੀ ਹਦਿਆ ਸਾਰੇ ਮੁਕਰੇ ਲਾਤੇ ਹੁਣ ਤੁਸੀਂ ਉਸੇ ਰਾਹ ਤੇ ਲੱਗੇ ਹੋ ਕਿਉਂਕਿ ਖੂਨ ਦਾ ਰਿਸ਼ਤਾ ਹੈ ਬਾਪੂ ਬਾਦੋ ਨੇ ਜਿਹੜਾ ਕਦੀ ਕਾਲ ਤੱਕ ਸਭ ਨੂੰ ਪਹਿਲਾਂ ਆਦਲਕਾਰੀ ਰਿਹਾ ਸੀ ਹੁਣ ਤੁਸੀਂ ਉਸੇ ਰਾਹ ਤੇ ਚੱਲ ਕੇ ਕਾਲ ਤੱਕ ਸਭ ਤੋਂ ਆਪਣੀਆਂ ਗਲਤੀਆਂ ਮੰਨ ਕੇ ਤੇ ਆਪਣੀਆਂ ਗਲਤੀਆਂ ਫੇਰ ਕਾਲ ਤੱਕ ਤਾਂ ਤੁਸੀਂ ਜਿਹੜਾ ਉਹ ਬੰਦਾਲ ਦੇ ਹੋ ਤਾਂ ਕਦੀ ਭਲਾ ਨਹੀਂ ਹੋਣਾ ਬਾਪੂ ਬਾਦੋ ਨੇ ਪੰਜਾਬ ਦਾ ਬੇੜਾ ਕਰ ਦਿੱਤਾ ਬਾਪੂ ਪੰਜਾਬ ਬਾਦੋ ਨੇ ਪੰਜਾਬ ਨੂੰ ਦੁਖਿਆ ਤੁਸੀਂ ਨਾ ਕਰੇ ਉਹਦੀਆਂ ਨੀਤੀਆਂ ਤੇ ਚੱਲੋ ਜੋ ਕਹੇ ਬਾਪ ਦੀਆਂ ਨੀਤੀਆਂ ਤੁਸੀਂ ਉਹਨਾਂ ਨੀਤੀਆਂ ਨੂੰ ਹੀ ਲਾਗੂ ਕਰਿਓ ਕੋ ਵੱਖਰੀਆਂ ਨਹੀਂ ਕਰਦੇ इस करके जो बापू बादल ने किया ज्यादा सोचा करो किता ने पंजाब इथाने मुख्यमंत्री बने मेरे इस करके अंदर खून कि नहीं कहीं कह मेरे बादल साहब मेरे बाप समान है कभी कहते खून हाँ खून ठीक है उम अगर जो कर रहे उम्री आप शुरू किए वही कम उन्होंने पहला की किया ਪੰਜਾਬ ਦੇ ਮੁੰਡਿਆਂ ਨੂੰ ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮਰਜੀ ਦੇ ਬਣਾ ਕੇ ਉਹਨਾਂ ਦੇ ਸੱਜ ਤੇ ਆਣ ਬਣਾਏ ਆਪਣੇ ਬੱਚੇ ਤੁਹਾਨੂੰ ਦੇ ਆਪਣੇ ਭਤੀਜੇ ਨੂੰ ਪਰਮ ਬਾਬ ਦੇ ਦੇਖਾ ਤੇ ਦਿੱਤਾ ਆਪ ਮੱਝੇ ਪੰਜਾਬ ਦੇ ਪੁੱਤ ਜਿਹੜੇ ਉਹ ਮੱਝੇ ਸਭ ਪੰਜਾਬ ਦੇ ਪੁੱਤਾਂ ਨੂੰ ਕਿਹੜਾ ਲਾਇਆ ਉਸੇ ਹੁਦਾਏ ਹੁਣ ਤੁਸੀਂ ਬੋਲਣਾ ਕਰਦੇ ਇਹ ਜਿਹੜੀ ਡੈਕਸਟਰਾਂ ਦੀ ਪ੍ਰੋਜੈਕਟਸ ਕੋਈ ਕਰਾਇਓ ਇਹ ਪੰਜਾਬ ਤੋਂ ਨਹੀਂ ਕਰ ਦਿੱਤੀ ਜੋ ਵੀ ਭਾਵੇਂ ਲੋ ਮੰਦੀ ਹੋ ਜੇ ਅਸੀਂ ਇਹਦੀ ਜ਼ਰਾ ਹੀ ਲੜਾਂ ਅਹੀਂ ਡੈਕਸਟਰ ਨੂੰ ਪੰਜਾਬ ਦੇ ਅੰਦਰ ਪਾ ਨਹੀਂ ਕਰਾਂਗੇ ਉਹ ਜਿਹੜਾ ਬੰਦਾ ਉਹਨੂੰ ਸ਼ੈਟਰ ਕਰੂਗਾ ਉਹ ਖਲਾਫ ਪੂਨੀ ਕਰਮਾਂ ਹੀ ਕਰਾਂਗੇ ਮੈਂ ਇਹ ਇਹ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਬੁੱਕ ਦੇ ਇੰਨਾ ਕਮਜ਼ੋਰ ਨਾ ਸੁਣੋ ਕਿ ਜੋ ਕੋਈ ਕਹੋਗੇ ਉਹ ਹੋਊਗਾ ਪੰਜਾਬ ਇੰਨਾ ਕਦੀ ਵੀ ਕਮਜ਼ੋਰ ਨਹੀਂ ਪੰਜਾਬ ਹਮੇਸ਼ਾ ਖੜਦਾ ਰਹੇਗਾ ਮਰਦਾ ਰਹੂਗਾ ਪੰਜਾਬ ਸਰਨਾ ਕੋਈ ਕਦੀ ਡੱਬਿਆ ਨਾ ਡੱਬਿਆ ਜਾਣਾ ਤੁਸੀਂ ਅਜੇ ਕਾਇ ਰਹਿ ਗਏ ਹੋ ਹੁਣ ਜਿਹਦਾ ਇੰਨਾ ਲੰਮਾ ਸਮਾਂ ਪਹਿਲਾਂ ਉਹ ਪਾਵੇ ਬਾਪੂ ਨੇ ਪੰਥ ਜਿਹੜਾ ਇਹ ਉਹ ਬੀਜੇਪੀ ਦੇ ਨੰਦੇ ਥੱਲੇ ਪੇ ਛੜਿਆ ਹੁਣ ਤੁਸੀਂ ਲੱਦੇ ਹੋ ਵੀ ਜਲਦੀ ਨਾਲ ਕਿਤਾ ਬੀਜੇਪੀ ਕੋ ਚਲ ਜਾ ਵੋਟਾਂ ਦਾ ਆਕੇ ਪੁਰੀ ਸਦਨ ਦਾ ਜੋ ਵਧੀ ਕਰੋ ਤੇ ਤੁਹਾਡਾ ਪਰ ਇਦਾਂ ਨਹੀਂ ਹੈ ਕਿ ਤੁਸੀਂ ਪੰਜਾਬ ਨੂੰ ਬਦਵਾ ਕਰ ਦੋਗੇ ਸਭਾ ਦੇ ਨਾਮ ਤੇ ਲੋਕਾਂ ਦੇ ਪੁੱਤਾਂ ਨੂੰ ਗੈਰਸੋਬੀ ਬੰਦ ਕਰ ਲੋ ਲੋਕਾਂ ਦੇ ਪੁੱਤਾਂ ਨੂੰ ਲੋਕਾਂ ਦੇ ਅੰਦਰ ਦੀ ਸਾਡੀ ਸਰਕਾਰ ਲੋਕਾਂ ਦੇ ਪੁੱਤਾਂ ਨੂੰ ਵਧੀਆ ਤੋਂ ਵਧੀਆ ਨੌਕਰੀਆਂ ਦੇ ਕੇ ਸੈੱਟ ਕਰੂਗੀ ਕਾਹ ਬਾਵਨ ਸੈੱਟ ਕਰੂਗੀ ਪਰ ਜਿਹੜੀ ਲਈ ਤੁਸੀਂ ਕੋਲੇ ਹੋ ਇਹ ਸਦਨ ਕੋਲੋਂ ਲੋਕਾਂ ਨੇ ਟੂਰਪੋ ਨੋਇਓ ਕੋਈ ਤਾਂ ਤੁਹਾਡੇ ਦੇ ਪੁੱਤੇ ਜਾਣੇ ਬਹੁਤ ਪੰਜਾਬੀਵਾਦ ਹੋ ਗਿਆ ਤਦਿਆਂ ਜਿੱਤਿਆ ਕਰ ਤੇ ਕਿਤੇ ਕਿਤੇ ਵੱਡੇ ਕੱਲੀ ਇਸੇ ਕਰਕੇ ਛੱਡ ਕੇ ਘਰੇ ਜਾਣਗੇ ਕਿਉਂਕਿ ਤਦਿਆਂ ਜਿੱਤਿਆ ਤੁਹਾਡਾ ਬੋਲ ਸਿਆ ਤੁਹਾਡਾ ਖੱਬਾ ਮਾਨਾ ਕੱਲੀ ਦਾ ਕੋਈ ਸਾਬ ਆ ਪੰਜਾਬ ਦਾ ਕੋਈ ਨਿਕਸਾਨ ਕਰਦੇ ਹੋ ਮੈਂ ਇਹ ਜਣਾ ਕਹਿੰਦਾ ਸੀਗਾ ਕਿ ਸਿਆਪ ਦੇ ਨਾਲ ਆਪਣੀਆਂ ਸਟੇਟਮੈਂਟਾਂ ਜਿਹੜੀਆਂ ਸਦਾ ਲਓ ਕੋਈ ਤੁਹਾਡੇ ਕੋ ਡਰਨਾ ਵਾਲੀ ਸਤ ਜਿੰਨੇ ਵੱਧੀ ਡੈਸਟਰ ਰਿਪੋਰਟਾਂ ਕਿਹਾ ਉਹ ਜਿੰਨੇ ਵੱਧੀ ਸਿਆਸਤਦਾਰ ਹੋ ਪਰ ਨਹੀਂ ਜਗਤਜਾਦ ਦੇ ਲੋਕ ਵੀ ਮੰਨੂਂਗੇ ਕਿ ਉਹ ਵੱਧੀ ਹੋਵੇ ਇਹ ਮੈਂ ਮਤਲਬ ਜਿਹੜਾ ਕਹਿਣਾ ਚਾਹੁੰਦਾ ਇਹ ਤਾਂ ਇਹਦਾ ਕਿ ਉਹਨਾਂ ਨੇ ਕੰਮ ਦੇਿਲ ਵਿੱਚ ਭਾਸ਼ਾ ਦਿੱਤੀ ਕੋ ਮੈਂ ਫੇਰ ਤੁਹਾਨੂੰ ਕਹਿਣਾ ਕਿ ਮੈਂ ਸਮਝਦਾ ਕਿ ਡੈਸਟਰ ਦੇ ਚਹਿ ਲੈ ਕੇ ਬਾਬਲ ਜੀ ਦੀ ਸੁਖਵੀਰ ਜੀ ਦੀ ਆਪਣੀ ਭਾਸ਼ਾ ਵੀ ਉਹਨਾਂ ਨੇ ਉਹ ਵੀ ਆਪਣਾ ਬੋਡੀ ਲੈ ਕੇ ਜਿਵੇਂ ਹੁੰਦਾ ਨਹੀਂ ਹੈ ਕਰਤਾਰ ਸਿੰਘ ਜਿੰਨੀ ਚੋਂ ਫੋਂਕ ਕੋਲ ਇਹ ਮਬੂਸਾਰੀ ਦਾ ਤਾਂ ਨਹੀਂ। ਨਹੀਂ ਜੀ ਮੈਂ ਕਹਿ ਰਿਹਾ ਨਾ ਕੋਈ ਮੈਂ ਕਹਿ ਰਿਹਾ ਕਿ ਪੌਲਟਕਸ ਦੇੰਦਰ ਮਤਲਬ ਗੈਕਸਰ ਨੂੰ ਸਭ ਵੀ ਉਹ ਨਹੀਂ ਲਿਆ ਰਹੇ ਮੈਂ ਉਹੀ ਗੱਲ ਕਹਿ ਰਿਹਾ ਉੱਥੇ ਵੀ ਉਹ ਹੋ ਜਾਂਦਾ ਹੈ। ਉਹੀ ਗੱਲ ਕਹਿ ਰਿਹਾ ਕਿ ਜੋ ਕੁਝ ਹੋਇਆ ਜੋ ਡਰਾਇਆ ਧਮਕਾਇਆ ਗਿਆ ਸਭ ਕੁਝ ਉਹ ਤਾਂ ਉਹ ਨਹੀਂ ਚੱਲ ਪਹਿਲਾਂ ਪੱਕਾ ਕਿ ਕਿ ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਉਹਨਾਂ ਦੀ ਆਪਣੀ ਬੋਡੀ ਲੈਂਗੁਏਜ ਜਿਹੜੀ ਆਪਣੀ ਭਾਸ਼ਾ ਜਿਹੜੀ ਉਹ ਉਹਦਾਂ ਦੀ ਹੋਗੀ ਜਿਦਾਂ ਗੈਕਸਰ ਦੀ। ਜਾਨਤੀ ਮੰਨ ਕੇ ਕਿ ਬਿਲਕੁਲ ਹੱਦਾਂ ਲਈ ਜਾਤੋੜ ਦਿੱਤੀਆਂ ਜਿਹੇ ਬੰਦੇ ਦੇ ਡੈਕਸਟਰ ਨਾਲ ਸੰਬੰਧ ਹੈ ਜਿਹੜੇ ਬੰਦੇ ਟਿੱਕਾ ਦੇਦੇ ਆ ਲੈ ਕੇ ਆ ਰਹੇ ਉਹਨਾਂ ਦੇ ਖਿਲਾਫ ਲਾਗੂ ਤਾੜੀਆਲ ਸਾਹਿਬ ਕਾਫੀ ਸ਼ਿਕਾਇਤਾਂ ਵੀ ਹੋਈਆਂ ਸੀ ਕਿ ਤੁਹਾਡੀ ਪਾਰ ਦੇ ਜਾਨ ਲੱਗੇ ਧੱਕੇਸ਼ਾਹੀ ਅੱਜ ਡੀਜੀਪੀ ਨੂੰ ਤਲਬ ਕੀਤਾ ਚੋਣ ਕਮਿਸ਼ਨ ਨੇ 25 ਨਵੰਬਰ ਨੂੰ ਲਾਗੂ ਹੋ ਗਈ ਉਹਦੇ ਇਹੋ ਜਿਹਾ ਪਤਾ ਕਿਉਂਕਿ ਉਹ ਤਾਂ ਉਹਨਾਂ ਦਾ ਤਬੰਦ ਕੀ ਇਸ਼ੂ ਆ ਉਹ ਸਾਡਾ ਕੋਈ ਇਸ਼ੂ ਨਹੀਂਗਾ ਕਦੇ ਨੇ ਕੀਤਾ ਕਦੇ ਨਹੀਂ ਕੀਤਾ ਪਰ ਮੈਂ ਤਾਂ ਤੁਹਾਨੂੰ ਇਹ ਕਹਿੰਦੇ ਆ ਕਿ ਜਿੱਥੇ ਦਾਪੇ ਮਾਰੇ ਜਿੱਥੇ ਦੂਜੇ ਪਾਰਟੀ ਦਾ ਬੂਥ ਨਹੀਂ ਲੱਗਦਾ ਤਾਂ ਅਇਤ ਉਹ ਗੱਲ ਕਹਿ ਦੇ ਪਿੰਡ ਕਿੰਨੇ ਦੋਨੋਂ ਉਹਦੀ ਪਰਤਾਲਾ ਪਤਾ ਸਮਝਦੇ ਗਏ ਕ ਇਸ ਕਰਕੇ ਮੇਰੀ ਤੇ ਬੇਤੀ ਹੈ ਕਿ ਗੈਂਗਸਟਰ ਕੱਲੀ ਦਲ ਦੀ ਸੱਜਦ ਸਿਆਣਾ ਹੈ ਪੰਜਾਬ ਦੀ ਸਿਆਸਤ ਕਰਨਗੇ ਉਹ ਵੀ ਹੁੰਦੇ ਆ ਰਹੇ ਭਾਵੇਂ ਦੂਰ ਕਾਇਦਲ ਕਹਿੰਦਾ ਕਿ ਜਿਹੜਾ ਹੈਗਾ ਪੋਲਿਟਿਕਲ ਮੈਨੂਟਾ ਆ ਦੇਣਾ ਤੇ ਜਿਹੜਾ ਤਲਤਾ ਦੇ ਚੋਣਾ ਲੜਾਈ ਉਹਨਾਂ ਨੇ ਦਬਾ ਕੀਤਾ ਯਾਰ ਉਹਨਾਂ ਨੂੰ ਦਬਾਇਆ ਜਾ ਰਿਹਾ ਉਹਦੇ ਕੰਨੇ ਹੁੰਦੇ ਕੁਛ ਦੇ ਸਭ ਤੋਂ ਜਿਹੜੇ ਬੰਦਿਆਂ ਨੇ ਬੂਥ ਦੇ ਲਗਤ ਤੇ ਜਿਹੜੇ ਬੰਦਿਆਂ ਦਾ ਕੋ ਖਦਾ ਹੋਗਾ ਉਹਨਾਂ ਨੂੰ ਵੀ ਇਦਾਂ ਦੀ ਕੋਈ ਗੱਲ ਨਹੀਂ ਕੋਤਕ ਤੂੰ ਜਾ ਕੇ ਆਪ ਕੋ ਲੱਗ ਉਨਾਂ ਨੇ ਕਹਿਣਾ ਨਹੀਂ ਤੋਈ ਮੀਡੀਆ ਜਾਦਾ ਹੈ ਯਾਰ ਆਪ ਜਾ ਕੇ ਦੇਖੋ ਹੋਣਾ ਬੋਲ ਸਮਝ ਨਹੀਂ ਗੱਲ ਸਾਦੀ ਚਾਹ ਬੋਲਿਆ ਕਿ ਤੁਸੀਂ ਜਾ ਕਿਹੜੇ ਬਸੇ ਪੰਜਾਬ ਤੋਂ ਤੁਸੀਂ ਵਿਧਿਆਪੁਰ ਤੋਂ ਫਿਰ ਉਧਰ ਦੀ ਧੱਕੜੇ ਜਿਹੜੀ ਗੱਲ ਤੋਂ ਨਿਕਲੇ ਇਹਨਾਂ ਦਾ ਕੋਈ ਗੱਲ ਨਹੀਂ ਇਹਨਾਂ ਕਾ ਹਟਲ ਵਾਲੇ ਬਸਾ ਬਣਾ ਲਿਆ ਪਾਰਕ ਬਣਾ ਲਿਆ ਪੰਜਾਬ ਮੋਟ ਕੇ ਖਾ ਕੇ ਪੰਜਾਬ ਦੇ মামਾ ਦੇ ਪੁੱਤ ਜਾ ਕੇ ਆ ਦੇ ਅੰਦਰ ਨਾ ਰਾਜ ਨੂੰ ਧਮਕੀ ਆਈ ਇਹ ਨਿਯਾਸ ਕਮਲ ਨੂੰ ਰੋਕਾ ਬਣਾਇਆ ਗਿਆ ਬਕਾਇਦਾ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਵੀ ਧਮਕੀ ਆਈ ਇਹ ਹੋਰ ਥੋੜਾ ਤੁਮੀ ਜਿਹੜਾ ਮਤਲਬ ਦੇਖੋ ਧਮਕੀ ਦਿੰਦਾ ਤੇ ਉਹ ਇਦਾਂ ਨਹੀਂ ਕਿ ਕਿਸੇ ਮਾਸਟਰ ਜਿਹੜਾ ਵੀ ਮੰਨੂ ਥੋੜਾ ਜਿਹੜਾ ਵੀ ਬੰਦਾ ਕਾਨੂੰਨ ਭੰਗ ਕਰਨ ਦੀ ਕੋਸ਼ਿਸ਼ ਕਰੂ ਕਾਨੂੰਨ ਨੂੰ ਆਪਣੇ ਖਿਲਾਫ ਲੈਣ ਦੀ ਕੋਸ਼ਿਸ਼ ਕਰੂ ਚਾਹੇ ਉਹ ਗੈਸਟਾਂ ਦੇ ਉੱਤੇ ਕੋਈ ਵੀ ਆ ਉਸ ਬੰਦੇ ਦੇ ਖਿਲਾਫ ਸਰਕਾਰ ਡਟ ਕੇ ਢੜਕਾ ਦੇਣੀ ਡੋਈ ਬੰਦੇ ਬਗੈਰ ਨਾ ਬਣਾਇਆ ਗਿਆ WhatsApp ਗਰੁੱਪ ਬਣਾਇਆ ਗਿਆ ਜਿੱਥੇ ਬੰਦਿਆਂ ਨੂੰ ਸ਼ਾਮਿਲ ਕਰਦੇ ਉਹ ਚਿੱਤਾਂ ਕੀ ਦਿੱਤੀ ਜਾ ਰਹੀ ਹੈ ਆ ਗਿਰ ਵੀ ਮੈਂ ਕ ਉਹ ਵੀ ਫੜੀਏ ਸੁਕਾ ਕੋਈ ਪਰ ਐਸੀ ਕਿਹਨੂੰ ਦਵਾਸਿਕ ਗੰਨਣੇ